ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਵੇਰ ਦਾ ਟਾਈਮ ਹੈ, ਮਾਰਨਿੰਗ ਦਾ ਟਾਈਮ ਹੈਗਾ ਆ। ਅੱਜ ਦਸਵੀਂ ਦੇ ਦਿਹਾੜੇ ਆ ਤੇ ਸਾਰਿਆਂ ਨੂੰ ਮੇਰੇ ਵੱਲੋਂ ਦਸਵੀਂ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਇੱਥੇ ਮੈਂ ਰੱਖੀ ਹੋਈ ਹੈ ਖੀਰ। ਝਾੜੂ ਪੋਚੇ ਦਾ ਜਿਹੜਾ ਹੈਗਾ ਆਪਣਾ ਸਾਰਾ ਕੰਮ ਨਿਬੜ ਗਿਆ। ਇੱਧਰ ਮੈਂ ਖੀਰ ਬਣਾ ਰਹੀ ਹਾਂ। ਖੀਰ ਆਪਣੀ ਬਣ ਗਈ ਤੀ ਜੀ। ਹੁਣ ਮੈਂ ਬਣਾ ਰਹੀ ਹਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤੇ ਆਪਾਂ ਦੇਗ ਬਣਾਵਾਂਗੇ। ਇੱਧਰ ਦੇਖੋ, ਖੀਰ ਵੀ ਬਣ ਗਈ ਆਪਣੀ। ਇਹ ਮੈਂ ਦੂਸਰੇ ਵਾਲੇ ਗੈਸ ਤੇ ਕਰਤੀ ਕਿਉਂਕਿ ਫਿਰ ਮੈਂ ਰੋਟੀ ਵੀ ਲਾਉਣੀ। ਇੱਧਰ ਮੈਂ ਆਟਾ ਸਾਣ ਲਿਆ। ਹਰਸ ਨੇ ਜਾਣਾ ਹੈਗਾ ਪੜ੍ਹਨ ਜੀ। ਮੈਂ ਇੱਧਰ ਆਟਾ ਸਾਣ ਕੇ ਪਹਿਲਾਂ ਨਾਲੇ ਰੋਟੀ ਬਣਾ ਦੂੰਗੀ। ਪਹਿਲਾਂ ਆਪਾਂ ਦੇਗਾਂ ਜਿਹੜੇ ਹੈਗੇ ਆਪਦਾ ਸਮਾਨ ਤਿਆਰ ਕਰ ਲਈਏ ਜਿਹੜਾ ਗੁਰਦੁਆਰਾ ਸਾਹਿਬ ਲੈ ਕੇ ਜਾਣਾ, ਤੇ ਕਿਉਂਕਿ ਖੀਰ ਵੀ ਠੰਡੀ ਹੋ ਜੂਗੀ, ਫਿਰ ਪ੍ਰਸ਼ਾਦ ਵੀ ਠੰਡਾ ਹੋ ਜੂ ਹਨਾ। ਫਿਰ ਆਰਾਮ ਨਾਲ ਭਾਂਡੇ ਦੇ ਵਿੱਚ ਪਾ ਕੇ ਜਿਹੜਾ ਹੈਗਾ ਆਪਾਂ ਲਿਜਾ ਸਕਦੇ ਹਾਂ ਜੀ ਗੁਰਦੁਆਰਾ ਸਾਹਿਬ, ਕਿਉਂਕਿ ਫਿਰ ਹਰੇਕ ਦਸਵੀਂ ਨੂੰ ਆਪਣੇ ਗੁਰਦੁਆਰਾ ਸਾਹਿਬ ਭੋਗ ਪੈਂਦੇ ਹੁੰਦੇ ਆ, ਅਖੰਡ ਪਾਠ ਪ੍ਰਕਾਸ਼ ਹੋਏ ਹੁੰਦੇ ਆ। ਅੱਠੇ ਵਾਲੇ ਦਿਨ, ਦਸਵੀਂ ਵਾਲੇ ਦਿਨ ਭੋਗ ਹੁੰਦੇ ਆ। ਇੱਧਰ ਮੈਂ ਦੁੱਧ ਨੂੰ ਵੀ ਉਬਾਲੀ ਦੇ ਕੇ ਰੱਖਤੀ। ਸਵੇਰ ਦੇ ਕੰਮ ਚੱਲੀ ਜਾਂਦੇ। ਇੱਧਰ ਮੈਂ ਘਰੋਂ ਹੀ ਭਰਿੰਡੀਆਂ ਤੋੜ ਕੇ ਲਿਆਈ ਹਾਂ। ਚਲੋ ਦੁਪਹਿਰ ਨੂੰ ਬਣਾ ਲਾਂਗੇ ਸਬਜ਼ੀ, ਪਿਆਜ਼ ਜ਼ਿਆਦਾ ਪਾ ਲਾਂਗੇ, ਨਹੀਂ ਫਿਰ ਸ਼ਾਮ ਨੂੰ ਬਣ ਜੂਗੀ। ਦੁੱਧ ਆਪਣਾ ਠੰਡਾ ਹੋ ਜਾਊਗਾ, ਫਰਿੱਜ ਦੇ ਵਿੱਚ ਰੱਖ ਜਾਂਗੇ ਜੀ ਫਿਰ।
ਲਓ ਜੀ, ਹੁਣ ਆਪਾਂ ਨੇ ਸਾਰੀ ਤਿਆਰੀ ਕਰ ਲਈ। ਹੁਣ ਮੈਂ ਸਮਾਨ ਪਾਉਣ ਲੱਗੀ ਆ ਉਹਦਾ। ਦੁੱਧ ਹਜੇ ਗਰਮ ਤੇ ਇਹਨੂੰ ਵੀ ਫਰਿੱਜ ਦੇ ਵਿੱਚ ਰੱਖ ਜਾਂਗੇ। ਦੁੱਧ ਵੀ ਪਾ ਲੈਣੇ ਬਾਬਾ ਜੀ ਦੇ ਬਣਾਉਣੇ ਹਨਾ। ਇਹ 'ਚ ਆਪਾਂ ਖੀਰ ਪਾ ਲੈਣੀ ਡੋਲੂ। ਘਰੇ ਘੱਟ ਹੀ ਖਾਂਦੇ ਆ ਮਿੱਠਾ, ਉਹ ਗੁਰਦੁਆਰਾ ਸਾਹਿਬ ਵੀ ਪਾ ਕੇ ਲੈ ਜਾਂਗੇ, ਥੋੜ੍ਹੀ ਜਿਹੀ ਰੱਖਾਂਗੇ ਘਰੇ, ਕਿਉਂਕਿ ਮੈਂ ਹਰ ਇੱਕ ਵਾਰੀ ਜਿੰਨੀ ਕੁ ਬਣਾਉਣੀ ਹੁੰਦੀ ਆ ਬਸ ਗੁਰਦੁਆਰਾ ਸਾਹਿਬ ਲੈ ਜਾਂਦੀ ਥੋੜ੍ਹੀ ਜਿਹੀ। ਇੰਨੀ ਕੁ ਆਪਾਂ ਘਰੇ ਰੱਖ ਲਾਂਗੇ, ਚਲੋ ਜੇ ਕਿਸੇ ਨੇ ਖਾਣੀ ਹੋਊ ਖਾ ਲੂ। ਇਹਦੇ ਵਿੱਚ ਹੀ ਆਪਾਂ ਪ੍ਰਸ਼ਾਦ ਪਾ ਲਾਂਗੇ, ਕਿਉਂਕਿ ਉੱਥੇ ਵੀ ਮਿਕਸ ਹੀ ਕਰਦੇ ਆ ਹਨਾ, ਰਲਾ ਲੈਂਦੇ ਆ। ਆਪਾਂ ਵਿੱਚੇ ਪ੍ਰਸ਼ਾਦ ਪਾ ਕੇ ਲੈ ਜਾਂਗੇ, ਉੱਥੇ ਭੋਗ ਲੱਗ ਜੂਗਾ ਜੀ। ਇਹ ਆਪਾਂ ਨੇ ਸਮਾਨ ਆਪਦਾ ਦੁੱਧ ਪਾ ਲਿਆ। ਇਹ ਦੁੱਧ ਨੂੰ ਮੈਂ ਫਰਿੱਜ 'ਚ ਰੱਖ ਦਿੰਦੀ ਹਾਂ, ਹਜੇ ਗਰਮ ਸੀਗਾ ਥੋੜ੍ਹਾ ਜਿਹਾ।
ਮੀਂਹ ਜਿਹਾ ਆਉਂਦਾ ਕਿਤੇ, ਗੈਸ ਵੀ ਇੱਧਰ ਨੂੰ ਕਰ ਜਾਂਦੇ ਥੋੜ੍ਹਾ ਜਿਹਾ। ਅੱਜ ਮੈਂ ਤਾਂ ਦੁਬਾਰਾ ਨਹੀਂ ਰਸੋਈ ਸਾਫ਼ ਹੋਈ, ਅੱਗੇ ਮੈਂ ਕੰਮ ਧੰਦਾ ਕਰਕੇ ਦੁਬਾਰਾ ਵੀ ਰਸੋਈ ਸਾਫ਼ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਅੱਜ ਫਿਰ ਪਹਿਲਾਂ ਸਾਰਾ ਵਿਹੜਾ ਸਾਫ਼ ਕਰਿਆ ਜੀ। ਆ ਦੇਖੋ, ਸਾਰੇ ਵਿਹੜੇ ਦੇ ਵਿੱਚ ਬਹੁਤ ਜ਼ਿਆਦਾ ਖੰਡਿਆਰ ਸੀਗਾ ਸਾਰਾ, ਕਿਉਂਕਿ ਮਿਸਤਰੀ ਹੁਣ ਗਏ ਹੋਏ ਸੀਗੇ ਕਿਤੇ, ਦੋ ਦਿਨ ਛੁੱਟੀ ਕੀਤੀ ਆ ਉਹਨਾਂ ਨੇ, ਉਹ ਦੋ ਦਿਨ ਆਏ ਨਹੀਂ। ਅਸੀਂ ਸਾਰਾ ਵਿਹੜਾ ਸਾਫ਼ ਕਰਿਆ, ਇੱਧਰ ਬਰੇਤੀ ਲਾਤੀ, ਕਿਉਂਕਿ ਹਜੇ ਆਪਣਾ ਕੰਮ ਰਹਿੰਦਾ ਆ। ਇੱਧਰ ਬਰੇਤੀ ਲਾਤੀ ਆ, ਜਿਹੜੀ ਰੋੜੀ ਬਚੀ ਸੀਗੀ ਇਹ ਵੀ ਇਕੱਠੀ ਕਰੀ ਪਈ ਹੈ। ਇੱਥੇ ਬਜਰੀ ਪਈ ਸੀਗੀ, ਸੀਮੈਂਟ ਪਿਆ ਸੀਗਾ, ਸਰੀਏ ਵਗੈਰਾ ਬਹੁਤ ਵਿਹੜੇ ਦੇ ਵਿੱਚ ਬਹੁਤ ਸਮਾਨ ਪਿਆ ਸੀਗਾ, ਉਹ ਇਕੱਠਾ ਕਰਿਆ। ਮੈਂ ਦੁੱਧ ਢੱਕਿਆ ਮੈਂ ਮਾੜਾ ਜਿਹਾ ਦੁੱਧ ਨਾ ਭੁੱਲ ਗਿਆ ਮੈਂ। ਇੰਨਾ ਬੱਦਲ ਤਾਰੂ ਹੋਇਆ ਪਿਆ, ਦੇਖੋ ਪੂਰੀ ਉੱਪਰ ਦੇਖੋ ਕਾਲੀ ਘੱਟ ਚੜੀ ਪਈ ਹੈ ਪੂਰੀ। ਸਵੇਰੇ ਇੰਨਾ ਜ਼ਿਆਦਾ ਗਰਮੀ ਸੀ, ਜਦੋਂ ਮੈਂ ਸਾਰਾ ਸੰਭਰਿਆ ਭਿੱਜ ਗਈ ਗਰਮੀ ਦੇ ਨਾਲ। ਹੁਣ ਜਦੋਂ ਨੂੰ ਨਹਾ ਧੋ ਕੇ ਤਿਆਰ ਹੋਣ ਦਾ ਟਾਈਮ ਸੀਗਾ, ਉਦੋਂ ਨੂੰ ਮੌਸਮ ਠੰਡਾ ਹੋ ਗਿਆ। ਆਏ ਵੀ ਸਾਰਾ ਸਾਫ਼ ਕਰਿਆ, ਕਿਉਂਕਿ ਇੱਥੇ ਵੀ ਇੱਟ ਰੋੜਾ ਬਹੁਤ ਕੁਛ ਪਿਆ ਸੀਗਾ, ਫਿਰ ਇੱਥੋਂ ਵੀ ਸਾਰੀ ਸਫਾਈ ਕਰੀ ਹੈ। ਵਿਹੜੇ ਦੇ ਵਿੱਚ ਜਿਹੜਾ ਹੈਗਾ ਗੰਦ ਜਿਹਾ ਬੁਰਾ ਲੱਗਦਾ। ਹਜੇ ਟਰਾਲੀ ਦੇ ਵਿੱਚ ਸਾਡਾ ਸਮਾਨ ਪਾਉਣ ਵਾਲਾ ਪਿਆ, ਜਿਹੜਾ ਇੱਟ ਰੋੜਾ ਬਜਰੀ ਬੁਜਰੀ ਫੁੱਟ ਟੁੱਟ ਸੀਗੀ ਹਨਾ, ਮਲਬਾ ਮੁਲਬਾ ਜਿਹਾ, ਉਹ ਅਸੀਂ ਸ਼ਾਮ ਨੂੰ ਆ ਕੇ ਟਰਾਲੀ ਦੇ ਵਿੱਚ ਪਾਵਾਂਗੇ ਜੀ। ਚਲੋ ਜੀ, ਹੁਣ ਮੈਂ ਚੱਲਦੀ ਹਾਂ ਗੁਰਦੁਆਰਾ ਸਾਹਿਬ ਨੂੰ।
ਕਿਸੇ ਵੀ ਗੱਲ ਦਾ ਤੁਸੀਂ ਅਰਥ ਲੱਭਣਾ ਚਾਹੁੰਦੇ ਹੋ ਤੇ ਮਹਾਨ ਕੋਸ਼ ਤੋਂ ਲੱਭੋ। ਕਿਸੇ ਵੀ ਗੁਰਦੁਆਰੇ ਦਾ, ਅੰਮ੍ਰਿਤ ਦਾ, ਮਨ ਦਾ, ਸਰੀਰ ਦਾ, ਕਿਸੇ ਵੀ ਗੱਲ ਦਾ ਜਵਾਬ ਚਾਹੁੰਦੇ ਹੋ ਤੇ ਮਹਾਨ ਕੋਸ਼ ਵਿੱਚ ਦਰਜ ਹੈ।
ਲਓ ਜੀ, ਦਰਬਾਰ ਸਾਹਿਬ ਦੇ ਵਿੱਚੋਂ ਮੱਥਾ ਟੇਕ ਕੇ ਆਪਾਂ ਇੱਧਰ ਆ ਗਏ ਸੀਗੇ। ਇੱਥੇ ਪ੍ਰਸ਼ਾਦਿਆਂ ਦੀ ਸੇਵਾ ਚੱਲਦੀ ਸੀਗੀ ਲੰਗਰ ਦੇ ਵਿੱਚ ਹੈ ਨਾ। ਜਿੰਨੀ ਕੁ ਚਲੋ ਹੋ ਸਕੇ ਆਪਾਂ ਸੇਵਾ ਕਰਾਵਾਂਗੇ। ਪ੍ਰਸ਼ਾਦਿਆਂ ਦੀ ਸੇਵਾ ਕਰਦੀਆਂ ਨੇ ਮਾਈਆਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਹੈ ਨਾ। ਮਾਈਆਂ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਸੇਵਾ ਕਰਨ ਦੇ ਵਿੱਚ। ਇੱਧਰ ਦੇਖੋ ਮੀਂਹ ਵੀ ਆ ਗਿਆ। ਜਦੋਂ ਮੈਂ ਘਰੋਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੀ ਉਹ ਸੀਗੀ, ਉਹਦੀ ਜਿਹੜਾ ਮੀਂਹ ਆਉਣਾ ਸਟਾਰਟ ਹੋ ਗਿਆ ਸੀਗਾ। ਮੀਂਹ ਬਹੁਤ ਜ਼ਿਆਦਾ ਪੈਣ ਲੱਗ ਗਿਆ ਅਤੇ ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਹੈ ਜੀ। ਇਹ ਵਾਲੀ ਵੀਡੀਓ ਕਈ ਦਿਨ ਬਾਅਦ ਦੀ ਹੈ ਜੀ। ਅੱਜ ਆਪਾਂ ਗੁੱਗੇ ਨੌਮੀ ਵਾਸਤੇ ਹਨਾ ਮੱਥਾ ਟੇਕਣ ਵਾਸਤੇ ਬਾਬਾ ਗੁੱਗਾ ਜ਼ਾਹਰ ਪੀਰ ਜੀ ਦੇ ਵਾਸਤੇ ਸੇਵੀਆਂ ਵੱਟਾਂਗੇ। ਪਹਿਲਾਂ ਅਸੀਂ ਗੁਰਦੁਆਰਾ ਅੜੀਸਰ ਸਾਹਿਬ ਚਲੇ ਗਏ ਧੌਲੇ ਮੱਥਾ ਟੇਕਣ, ਉਸ ਤੋਂ ਬਾਅਦ ਆਪਣੇ ਰਿਸ਼ਤੇਦਾਰ ਆ ਗਏ। ਸਵੇਰ ਦੇ ਵੱਟਦੇ ਵੱਟਦਿਆਂ ਦਾ ਟਾਈਮ ਹੀ ਨਹੀਂ ਲੱਗਿਆ, ਕਵੇਲਾ ਹੀ ਹੋ ਗਿਆ। ਤੌਲੇ ਤੇ ਵੱਟਾਂਗੇ ਜੀ।
ਆਪਣੇ ਚਲੋ ਨਾ ਉਹ ਮੰਨਣਾ ਹੈ ਨਾ, ਬਾਅਦ ਚੋਂ ਘਰ ਵਾਸਤੇ ਆਪਾਂ ਫੇਰ ਵੱਟ ਲਾਂਗੇ, ਆਪਾਂ ਮੱਥੇ ਵਾਸਤੇ ਵੱਟਦੇ ਹਾਂ। ਤੇ ਮੰਮੀ ਕਹਿੰਦੇ ਜ਼ਿਆਦਾ ਨਹੀਂ ਵੱਟੀਆਂ ਜਾਣੀ ਮੇਰੇ ਤੋਂ, ਕੁਛ ਮੈਂ ਵੱਟੂੰਗੀ। ਉੱਧਰ ਬੈਠੇ ਨੇ। ਆ ਦੇਖੋ, ਪਹਿਲਾਂ ਇਹ ਚੁੰਨੀ ਵਿੱਚ ਦੀ ਕੱਪੜ ਸਾਣ ਕਰਿਆ ਆਟਾ, ਸਾਰਾ ਹੱਥ ਲਿਬੜਿਆ ਪਿਆ ਮੇਰਾ, ਪਰ ਜਲਦੀ ਜਲਦੀ ਚ ਗੁੰਨਿਆ ਹੈਗਾ ਤੇ ਮੈਂ ਇੱਦਾਂ ਜਿਹਾ ਬਣਾ ਲਿਆ।
ਇੱਧਰ ਆਪਣਾ ਸਾਗ ਬਹੁਤ ਸੋਹਣਾ ਹੋ ਗਿਆ, ਸਾਗ ਬਹੁਤ ਵਧੀਆ ਹੋ ਗਿਆ। ਉਧਰ ਅੱਧੇ 'ਚ ਸਰੋਂ ਬੀਜੀ ਹੈ, ਅੱਧੇ 'ਚ ਪਾਲਕ ਬੀਜੀ ਹੈ। ਆਪਾਂ ਨੇ ਐਤਕੀ ਬਹੁਤ ਅਗੇਤਾ ਸਾਗ ਲਾਇਆ
ਮੰਗਣ ਵਾਲੀਆਂ ਆਉਣ ਲੱਗ ਗਈਆਂ।
ਹੈ।
ਮੈਂ ਹਜੇ ਮੈਂ ਕਿਹਾ ਸਾਗ ਮੰਗਣ ਵਾਲੀਆਂ ਆਉਣ ਲੱਗ ਜਾਣਗੀਆਂ।
ਕੋਈ ਨਾ, ਇੱਥੇ ਆਪਣੇ ਦੇਖੋ ਤੌਲੇ ਦੇ ਉੱਤੇ ਵੱਟਦੇ ਹੁੰਦੇ ਆ ਹਨਾ, ਤੇ ਆਪਾਂ ਨੇ ਢਿੰਗਰੀ ਧਰੀ ਹੈ ਜੀ। ਇਹ ਨੀਚੇ ਚੁੰਨੀ ਵਸਾ ਲਈ ਆਪਾਂ, ਚੁੰਨੀ ਦੇ ਉੱਪਰ ਹੀ ਝਾੜ ਦਾਂਗੇ। ਹੁਣ ਚੁੰਨੀ ਐਂ ਚੱਕ ਕੇ ਅੰਦਰ ਕਰ ਦਾਂਗੇ ਹਨਾ, ਤੇ ਕਿਉਂਕਿ ਹੁਣ ਆਥਣ ਹੋ ਗਿਆ, ਜੇ ਤਾਂ ਆਪਾਂ ਸਵੇਰੇ ਵੱਟ ਲੈਂਦੇ ਫਿਰ ਇਹ ਸੁੱਕ ਜਾਂਦੀਆਂ ਵਧੀਆ, ਦਿਨੇ ਧੁੱਪ ਕੈੜੀ ਤੀ।
ਸੁੱਕ ਜਾਂਦੇ ਨੇ।
ਹੁਣ ਸਾਨੂੰ ਆਥਣ ਹੋ ਗਿਆ, ਆਪਣੇ ਰਿਸ਼ਤੇਦਾਰ ਆ ਗਏ ਤੇ ਹੁਣੀ ਤੁਰੇ ਨੇ, ਨਾਲ ਦੀ ਨਾਲ ਮੈਂ ਆਟਾ ਗੁੰਨਣ ਲੱਗ ਗਈ। ਫਿਰ ਆਟਾ ਗੁੰਨ ਕੇ ਹਜੇ ਸਬਜ਼ੀ ਸੁਬਜੀ ਬਣਾਉਣੀ ਹੈ, ਰੋਟੀ ਪਾਣੀ ਬਹੁਤ ਟਾਈਮ ਲੱਗ ਜੂ। ਸਟਾਰਟਿੰਗ ਮੰਮੀ ਕਰਨਗੇ, ਫਿਰ ਮੈਂ ਵੀ ਵੱਟ ਕੇ ਦੇਖੂੰ। ਫਿਰ ਆਪਾਂ ਘਰ ਵਾਸਤੇ ਤਾਂ ਜਿਹੜਾ ਹੈਗਾ ਮਸ਼ੀਨ ਤੋਂ ਵਟਾਵਾਂਗੇ। ਚੱਲ ਮੱਥੇ ਵਾਲੇ ਵੱਟ ਲੈਂਦੇ ਆ, ਅਸੀਂ ਬਣਾ ਵੀ ਲੈਂਦੇ ਹੁੰਦੇ ਆ ਕਈ ਵਾਰੀ ਨੌਮੀ ਨੂੰ। ਵੈਸੇ ਤਾਂ ਕੜਾਹੀ ਬਣਾ ਲੈਂਦੇ ਆ, ਚਲੋ ਕੜਾਹੀ ਦਾ ਵੀ ਮੱਥਾ ਟਿਕ ਜਾਂਦਾ, ਤੇ ਜਾਂ ਸੇਵੀਆਂ ਵੀ ਬਣਾ ਲੈਂਦੇ ਆ। ਸਾਡੇ ਤਾਂ ਹਜੇ ਪਾਰਾਂ ਵਾਲੀਆਂ ਸੇਵੀਆਂ ਵੀ ਇੰਨੀਆਂ ਪਈਆਂ ਨੇ, ਫਿਰ ਜਿਹੜਾ ਹੈਗਾ ਉਹ ਵੀ ਮੱਝਾਂ ਨੂੰ ਪਾ ਦਾਂਗੇ ਆਪਾਂ, ਨਵੀਆਂ ਵਟਾਵਾਂਗੇ ਤੇ ਦੀਵਾਲੀ ਤੋਂ ਪਹਿਲਾਂ ਵਟਾਵਾਂਗੇ ਹੁਣ।
ਐਤਕੀ ਅਸੀਂ ਮੈਦੇ ਦੀਆਂ ਵਟਾਵਾਂਗੇ, ਸੂਜੀ ਦੀਆਂ, ਆਟਾ ਨਹੀਂ ਕੱਢਦੇ।
ਹਾਂ, ਐਤਕੀ ਮੈਦੇ ਦੀਆਂ ਤੇ ਸੂਜੀ ਦੀਆਂ ਵਟਾਵਾਂਗੇ, ਆਟੇ ਦੀਆਂ ਤਾਂ ਜੀ ਪੈ ਜਾਂਦੇ ਨੇ, ਊਂ ਹੀ ਹੋਏ ਉਹ ਜੀ ਜਾਂ ਪੈ ਕੇ,
ਨਾ ਉਹ ਵੀ ਵਧੀਆ ਬਣਦੀਆਂ ਨੇ।
ਨਾਲੇ ਪੀਲੀਆਂ ਜਿਹੀਆਂ ਬਣ ਜਾਂਦੀਆਂ ਨੇ, ਉਹ ਚਿੱਟੀਆਂ ਚਿੱਟੀਆਂ ਬਣ ਜਾਂਦੀਆਂ ਜੇ ਦੁੱਧ 'ਚ ਪਾ ਦਿੰਦੇ ਆ, ਐਨ ਵਧੀਆ ਚਿੱਟੀਆਂ ਚਿੱਟੀਆਂ।
ਹਾਂ,
ਵੈਸੇ ਤਾਂ ਹੁਣ ਵੱਟੀਆਂ ਵਟਾਈਆਂ ਮਿਲਦੀਆਂ ਨੇ, ਅਸੀਂ ਤਾਂ ਘਰੇ ਆਪਾਂ ਤਾਂ ਘਰੇ ਸੱਦ ਕੇ ਮਸ਼ੀਨ ਵਾਲੇ ਨੂੰ ਘਰੇ ਵਟਾਉਣੇ ਹੁੰਦੇ ਅੱਖਾਂ ਦੇ ਸਾਹਮਣੇ। ਵੈਸੇ ਤਾਂ ਵੱਟੀਆਂ ਵਟਾਈਆਂ ਮਿਲਦੀਆਂ ਨੇ। ਚਲੋ ਅੱਗੇ ਜਿੰਦੀ ਵਾਲੀ ਮਸ਼ੀਨ ਤੇ ਵੱਟਦੇ ਤੇ ਹਨਾ,
ਹੋਰ ਹੱਥਾਂ ਨਾਲ ਗੇੜਦੇ।
ਲਿਆਉਂਦੇ ਜਿੰਦੀ, ਸਾਰੀ ਦਿਹਾੜੀ ਲੌਂਕੀ ਜਾਂਦੇ, ਸਾਰਾ ਟੱਬਰ ਸਾਰਾ ਟੱਬਰ ਥੱਕ ਜਾਂਦਾ, ਦੌਣਾ ਜਿਹੀਆਂ ਤੇ ਬੰਨ ਲੈਂਦੇ ਮੰਜੇ ਦੀ ਤੇ ਸਾਰੇ ਬਾਹਾਂ ਰਹਿ ਜਾਂਦੀਆਂ।
ਬਹੁਤ ਲੌਂਕਦੀਆਂ ਭੈਣੇ ਬਾਪ।
ਆਪਾਂ ਵੱਟੀਆਂ ਤਾਂ ਹੈਗੀਆਂ ਨੇ, ਮੇਰੇ ਵਿਆਹ ਤੋਂ ਬਾਅਦ ਦੋ ਤਿੰਨ ਵਾਰੀ ਵੱਟੀਆਂ ਨੇ।
ਹੋਰ ਵੱਟਦੇ ਤੇ ਨਾ।
ਫਿਰ ਉਦੋਂ ਬਾਅਦ ਜਦੋਂ ਮਸ਼ੀਨ ਵਾਲੇ ਆ ਕੇ ਸੁੱਖ ਹੋ ਗਿਆ, ਡੌਣਾ ਜਿਹੇ ਨੂੰ ਬੰਨ ਲੈਂਦੇ ਆ, ਸਾਰੇ ਝੂਟੀ ਜਾਂਦੇ ਵਾਰੀ ਵਾਰੀ, ਕਿਉਂਕਿ ਉਹ ਆਟਾ ਕੈੜਾ ਗੁੰਨਣਾ ਪੈਂਦਾ, ਉਹ ਤੇ ਜ਼ੋਰ ਲੱਗਦਾ, ਉਹ ਤਾਂ ਜਮੀ ਭੁਰਕਲਾ ਜਿਹਾ ਹੁੰਦਾ ਹੈਗਾ।
ਹਾਂ, ਭੁਰਕਲਾ ਕਰਨਾ ਲੱਗਦਾ ਹੈ।
ਹਾਂ, ਸੇਵੀਆਂ ਵੱਟਣ ਵਾਸਤੇ।
ਇਕੱਠੀਆਂ ਹੋ ਕੇ ਕੰਮ ਵੱਟਦੀਆਂ, ਬੀੜੀਆਂ ਕਰ ਕਰ ਦਸ ਦਸ ਜਾਣੀਆਂ ਹੋ ਜਾਂਦੀਆਂ।
ਅੱਛਾ,
ਇੱਕ ਜਾਣੀ ਤਾਂ ਬਸ ਆਟਾ ਗੁੰਨਣ 'ਚ ਹੀ ਰਹਿੰਦੀ, ਢਿੰਗਰੀ ਝਾੜਤੀ, ਆਟਾ ਗੁੰਨਤਾ, ਨਾਲੇ ਬਰੀਕ ਅੱਡ ਰੱਖਦੀਆਂ, ਜਿਹੜੀ ਆਮ ਰਿੰਨਣੀ ਉਹ ਤਾਂ ਅੱਡ ਵੱਟਦੀਆਂ।
ਹਾਂ, ਵੀ ਆਏ ਗਏ ਨੂੰ ਬਣਾਉਣ ਵਾਸਤੇ।
ਆਏ ਗਏ ਨੂੰ ਜਿੰਦੀ ਦੀਆਂ ਸੇਵੀਆਂ ਵਰਗੀਆਂ ਜਮਾਂ ਹੀ ਬਰੀਕ ਵੱਟਦੀਆਂ ਹੱਥਾਂ ਨਾਲ।
ਇਹ ਜਿਹੜੇ ਮੇਰੇ ਨਾਲ ਕੁੜੀਆਂ ਪੜ੍ਹਦੀਆਂ ਹੁੰਦੀਆਂ ਤੇ ਕਹੇਰੂ ਦੀਆਂ, ਉਹ ਇੰਨਾ ਕੁ ਆਟਾ ਰੋਜ਼ ਗੁੰਨ ਲੈਂਦੀਆਂ ਤੀਆਂ।
ਹੂੰ
ਉਹਨਾਂ ਦੀ ਮੰਮੀ ਅਸੀਂ ਜਾਂਦੇ ਆਉਂਦੇ, ਉਹ ਐਂ ਵੱਟਦੀਆਂ ਤੀਆਂ, ਬਸ ਐਂ ਕਰ ਕਰ ਐਂ ਕਰ ਕਰ ਥਾਲ 'ਚ ਪਾਈ ਜਾਂਦੀਆਂ, ਐਂ ਕਰ ਕਰ ਐਂ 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 ਬਸ ਐਂ ਜਾਉਂ ਜੇ ਵੱਟ ਵੱਟ ਸਿੱਟੀ ਜਾਂਦੀ।
ਹੂੰ ਹੂੰ ਚੂਰੀ ਵੱਟਦੀਆਂ ਨੇ
ਮੈਂ ਕਿਹਾ, ਮੈਂ ਕਹਿਣ ਲੱਗ ਜਾਂਦੀ ਵੀ ਆਂਟੀ ਤੁਸੀਂ ਇਹ ਕੀ ਕਰਦੇ ਹੋ?
ਆਈ।
ਉਹਨਾਂ ਨੇ ਬਸ ਇੰਨਾ ਕੁ ਆਟਾ ਡੱਬੀ 'ਚ ਰੱਖਣਾ ਉਹਨਾਂ ਨੇ ਵੀ ਮੱਖੀ ਨਾ ਲੱਗ ਜਾਣੀ, ਉਹਨਾਂ ਨੇ ਅੰਗੂਠਿਆਂ ਨਾਲ ਬਸ ਐਂ।
ਹਾਂ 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 ਮੈਂ ਵੀ ਉਹ ਕਰਮਜੀਤ ਦੇ ਗੁਆਂਢੀ ਵੱਟਦੀ ਹੁੰਦੀ।
ਮੈਂ ਤਾਂ ਹੈਰਾਨ ਆ, ਇੰਨੀ ਪਤਲੀਆਂ ਪਤਲੀਆਂ ਵੱਟਦੇ ਹੋ, ਜਮੀ ਬਰੀਕ ਆ, ਤਾਂ ਮੇਰੇ ਤੋਂ ਮੋਟੀਆਂ ਹੋ ਗਈਆਂ।
ਜਮੀ ਪਤਲੀਆਂ ਕਰਦੇ ਉਹ।
ਜਿਉਂ ਫਲੀਆਂ ਕਹਿੰਦੇ ਨੇ।
ਜੌਂ ਫਲੀਆਂ, ਹਾਂ, ਉਹ ਕਹਿੰਦੇ ਅਸੀਂ ਐਂ ਬਣਾਉਣੇ ਆ। ਰਫੂਜੀ ਜ਼ਿਆਦੇ ਹੁੰਦੇ ਤੇ ਕਹੇਰੂ, ਬਹੁਤ ਜ਼ਿਆਦੇ ਰਫੂਜੀ ਨੇ।
ਭੂਰੀ ਬਥੇਰੀ ਵੜਦੀਆਂ ਕਰਮਜੀਤ ਦੇ ਗੁਆਂਢੀ ਤੇ ਜਿਹੜੇ ਤੇ ਮਾਸੀ ਕਰਨ ਲੈ ਬੇਬੇ ਤੈਨੂੰ ਸੇਵੀਆਂ ਵੱਟ ਕੇ ਦਿਖਾਈਏ।
ਐਂ ਵੱਟਦੀਆਂ ਨੇ।
ਹਾਂ,
ਉਹ ਜ਼ਿਆਦਾ ਖਾਣ ਵਾਸਤੇ ਵੱਟਣੀਆਂ ਨੇ ਤਾਂ। ਆਹ ਦੇਖੋ ਜੀ, ਜਮੀ ਨਹੀਂ ਟੁੱਟਦੀ, ਦੇਖ ਲਓ ਮੰਮੀ ਦੀ ਸੇਵੀ। ਮੈਥੋਂ ਤਾਂ ਟੁੱਟ ਵਾਲੀਆਂ ਜਾਂਦੀਆਂ ਨੇ, ਵੱਟ ਤਾਂ ਮੈਂ ਵੀ ਲੈਣੀ ਆਉਂਦੀ ਆ, ਪਰ ਟੁੱਟ ਜਾਂਦੀਆਂ ਨੇ। ਇਹਨਾਂ ਦੀ ਜਮੀ ਲੰਬੀ ਲੰਬੀ ਹੁੰਦੀ ਆ ਦੇਖੋ। ਕੁਛ ਆਟੇ ਗੁੰਨਣ ਦਾ ਵੀ ਫਰਕ ਹੁੰਦਾ, ਜੇ ਆਪਣਾ ਆਟਾ ਜਿੰਨਾ ਵਧੀਆ ਗੁੱਝ ਜਾਊਗਾ ਉਨੀ ਸੇਵੀ ਨਹੀਂ ਟੁੱਟਦੀ, ਜਿੰਨਾ ਵਧੀਆ ਗੁੰਨਿਆ ਹੋਊਗਾ।
ਆਟਾ ਵਧੀਆ। ਕੱਲ੍ਹ ਤਾਂ ਗੁਰਮੀਤ ਮਾੜਾ ਜਿਹਾ ਢਿੱਲਾ ਹੋ ਗਿਆ, ਪੱਖਾ ਲਾ ਕੇ ਵੱਟੀਆਂ ਫਿਰ ਮੈਂ ਪੱਖੇ ਨਾਲ।
ਹਾਂ, ਅੱਛਾ,
ਮੈਂ ਕਿਹਾ ਚੱਲ ਹੁਣ ਤਾਂ ਮੇਰਾ ਜ਼ੋਰ ਨਹੀਂ ਲੱਗਦਾ, ਚੰਗਾ ਹੋ ਗਿਆ। ਕਹਿੰਦੀ ਆਟਾ ਤੇਥੋਂ ਬਣਾਉਣਾ, ਕਹਿੰਦੀ ਤੇਰੇ ਹੱਥ ਦੇਖਣੇ ਨੇ। ਸਾਰੀਆਂ ਨੂੰ ਆਟਾ ਗੁੰਨ ਕੇ ਦਿਆ ਕਰਨਾ, ਇੱਕ ਇੱਕ ਪੇੜਾ ਆਇਆ ਕਰੇ, ਉਹ ਧਰ ਦਿਆ ਕਰਨਾ ਆਟਾ ਗੁੰਨ ਕੇ, ਹੋਰ ਪਾ ਲਿਆ ਕਰਨਾ ਦੁਕਾਨ 'ਚ। ਮੰਨ ਗਈ ਭੈਣੇ ਫਿਰ। ਕਹਿੰਦੀ ਨਾ ਭੈਣੇ ਪੱਕੀ ਹੈ, ਕਹਿੰਦੀ ਕਹਿੰਦੀ ਕੰਮ ਕਰਦੀ ਆਈ ਹੈ। ਕਦੇ ਢਿੰਗਰੀਆਂ ਝਾੜ ਦਿਆ ਕਰਾਂ, ਕਦੇ ਪੇੜਾ ਵੱਟਣ ਜਾਇਆ ਕਰਾਂਗੇ ਦੇਣ। ਚੱਲ ਐ ਬਣ ਗਿਆ।
ਤੇਰੇ ਨਾਲੋਂ ਤਾਂ ਮੋਟੀਆਂ ਨੇ ਮੰਮੀ ਮੇਰੀਆਂ।
ਨਾ ਐਂ ਤਾਂ ਥੋੜ੍ਹੀਆਂ ਮੋਟੀਆਂ ਨੇ, ਉਹ ਉਹ ਵਧੀਆ ਨੇ, ਪਰ ਨਾ ਵਧੀਆ ਨੇ, ਪਰ ਵਾਲੇ ਖੰਡੀ ਦੇ ਦੇ।
ਲੈ ਫੜ, ਮੈਂ ਵੱਟ ਦੇ ਤੂੰ।
ਇੱਥੇ ਮੰਮੀ ਮੈਨੂੰ ਕਹਿੰਦੇ ਸੀਗੇ ਕਿ ਇਸ ਵਾਰੀ ਤੂੰ ਸੇਵੀਆਂ ਵਧੀਆ ਵੱਟੀਆਂ ਨੇ, ਪਿਛਲੇ ਸਾਲ ਕਹਿੰਦੇ ਥੋੜ੍ਹੀਆਂ ਮੋਟੀਆਂ ਸੀਗੀਆਂ। ਚਲੋ ਕੰਮ ਮੈਂ ਹਰ ਇੱਕ ਕੰਮ ਕਰਕੇ ਜ਼ਰੂਰ ਦੇਖਦੀ ਹੁੰਦੀ ਹਾਂ ਜੀ, ਹਰ ਇੱਕ ਸਾਲ ਮੈਂ ਅਤੇ ਮੰਮੀ ਇਕੱਠੇ ਹੀ ਜਿਹੜੇ ਹੈਗੇ ਸੇਵੀਆਂ ਵੱਟਦੇ ਹੁੰਦੇ ਹਾਂ। ਚਲੋ ਮੱਥਾ ਟੇਕਣ ਵਾਸਤੇ ਹੈ ਨਾ, ਜਿਵੇਂ ਮੰਮੀ ਕਰਦੇ ਆ ਵੀ ਤੌਲਾ ਮੂਧਾ ਮਾਰਨਾ ਜ਼ਰੂਰੀ ਹੈ, ਅਸੀਂ ਤੌਲੇ 'ਤੇ ਹੀ ਸੇਵੀਆਂ ਵੱਟ ਕੇ ਚਲੋ ਮੱਥਾ ਟੇਕ ਲੈਂਦੇ ਹਾਂ। ਵੈਸੇ ਤਾਂ ਆਪਾਂ ਚੌਲਾਂ ਦੀ ਕੜਾਹੀ ਵਗੈਰਾ ਕਰਕੇ ਹੈ ਨਾ ਮੱਥਾ ਟੇਕ ਲੈਂਦੇ ਹਾਂ ਹੈ ਨਾ, ਸੀਰਨੀ ਲੈ ਕੇ ਵੀ ਮੱਥਾ ਟੇਕ ਲੈਂਦੇ ਹਾਂ, ਜਿੱਦਾਂ ਖਿੱਲਾ ਪਤਾਸੇ ਵਗੈਰਾ ਲੈ ਕੇ ਹੈ ਨਾ। ਚਲੋ ਜੀ ਇਹ ਵੀ ਜ਼ਰੂਰੀ ਹੈ ਹੈ ਨਾ, ਜਿੱਦਾਂ ਵੱਡੇ ਕਰਦੇ ਆਉਂਦੇ ਨੇ ਹੈ ਨਾ ਬਜ਼ੁਰਗ, ਉੱਦਾਂ ਹੀ ਆਪਾਂ ਨੂੰ ਕਰਨਾ ਚਾਹੀਦਾ, ਮੱਥਾ ਟੇਕਣਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ ਸਦਾ।